ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਉਮੀਦ ਹੈ ਕਿ ਸਭ ਠੀਕ ਹੋਵੋਗੇ ਜੀ। ਪਰਮਾਤਮਾ ਸਭ ਨੂੰ ਰਾਜੀ ਰੱਖੇ ਜੀ। ਚਲੋ ਜੀ, ਆਪਾਂ ਕਰਦੇ ਹਾਂ ਜੀ ਡਿਜਾਇਨ ਸ਼ੁਰੂ। ਇਹ ਆਪਾਂ ਸਿਲਾਈ ਤੇ 19 ਕੁੰਡੇ ਲਏ ਨੇ ਜੀ। ਦੋ ਸਿਲਾਈਆਂ ਪਾ ਲਈਆਂ ਜੀ ਆਪਾਂ ਨੇ ਪੁੱਠੀਆਂ। ਇੱਕ ਸਿਲਾਈ ਪਾਵਾਂਗੇ ਆਪਾਂ ਸਿੱਧੀ ਜੀ। ਮੈਂ ਸੌਖੇ ਸੌਖੇ ਜੀ ਡਿਜਾਇਨ ਲੈ ਕੇ ਆਨੇ ਜੀ ਤੁਹਾਡੇ ਵਾਸਤੇ। ਬਹੁਤ ਹੀ ਸੌਖਾ ਜਿਹਾ ਡਿਜਾਇਨ ਹੈ ਜੀ। ਕਿਸੇ ਵੀ ਕੋਟੀ ਸਵੈਟਰ ਤੇ ਪਾ ਸਕਦੇ ਹਾਂ ਜੀ ਆਪਾਂ, ਬਹੁਤ ਸੋਹਣਾ ਲੱਗਦਾ ਜੀ ਪਾਇਆ ਹੋਇਆ। ਇਹ ਲਓ ਜੀ, ਆਪਾਂ ਸਿੱਧੀ ਸਿਲਾਈ ਪਾ ਲਈ ਜੀ। ਹੁਣ ਪਾਵਾਂਗੇ ਜੀ ਇੱਕ ਪੁੱਠੀ ਸਿਲਾਈ ਆਪਾਂ। ਪੁੱਠੀ ਸਿਲਾਈ ਸਾਰੀ ਪੁੱਠੀ ਪਾਵਾਂਗੇ ਜੀ। ਇਹ ਲਓ ਜੀ, ਆਪਣੀ ਪੁੱਠੀ ਸਿਲਾਈ ਬਣ ਗਈ। ਹੁਣ ਆਪਾਂ ਕਰਦੇ ਹਾਂ ਜੀ ਡਿਜਾਇਨ ਸ਼ੁਰੂ। ਇਹ ਕੁੰਡਾ ਆਪਾਂ ਉਤਾਰ ਲਾਂਗੇ ਜੀ। ਦੋ ਕੁੰਡੇ ਆਪਾਂ ਪੁੱਠੇ ਬਣਾਵਾਂਗੇ ਜੀ, 1, 2। ਹੁਣ ਧਾਗਾ ਪਿੱਛੇ ਕਰਕੇ ਜੀ ਇਹ ਕੁੰਡਾ ਆਪਾਂ ਉਤਾਰ ਲਾਂਗੇ ਜੀ। ਹੁਣ ਇਹ ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾਵਾਂਗੇ ਜੀ। ਹੁਣ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਇਆ ਜੀ, ਇੱਕ ਕੁੰਡਾ ਆਪਾਂ ਉਤਾਰ ਦਾਂਗੇ ਜੀ, ਇੱਕ ਕੁੰਡਾ ਆਪਾਂ ਫੇਰ ਦੁਬਾਰੇ ਬੁਣਾਂਗੇ ਜੀ। ਹੁਣ ਦੋ ਕੁੰਡੇ ਫੇਰ ਪੁੱਠੇ ਬੁਣਾਂਗੇ ਜੀ, 1, 2। ਫਿਰ ਆਪਾਂ ਇੱਕ ਕੁੰਡਾ ਉਤਾਰ ਲਾਂਗੇ ਜੀ। ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾਵਾਂਗੇ ਜੀ। ਹੁਣ ਇੱਕ ਕੁੰਡਾ ਇਹਨਾਂ ਚੋਂ ਆਪਾਂ ਉਤਾਰ ਦਾਂਗੇ ਜੀ, ਜਿਹੜੇ ਆਪਾਂ ਦੋ ਬੁਣੇ ਨੇ ਜੀ। ਇੱਕ ਕੁੰਡਾ ਉਤਾਰ ਦਾਂ, ਇੱਕ ਕੁੰਡੇ ਨੂੰ ਦੁਬਾਰੇ ਫੇਰ ਬੁਣਾਂਗੇ ਜੀ।
ਫਿਰ ਆਪਾਂ ਦੋ ਕੁੰਡੇ ਪੁੱਠੇ ਬੁਣਾਂਗੇ ਜੀ, ਇੱਕ, ਦੋ। ਫਿਰ ਧਾਗਾ ਪਿੱਛੇ ਕਰਕੇ ਇਹ ਕੁੰਡਾ ਉਤਾਰ ਲਾਂਗੇ ਜੀ। ਆ ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾਵਾਂਗੇ ਜੀ। ਫਿਰ ਇਹ ਕੁੰਡਾ ਆਪਾਂ ਉਤਾਰ ਦਾਂਗੇ ਜੀ, ਇੱਕ ਕੁੰਡਾ ਰੱਖਾਂਗੇ, ਇਹਨੂੰ ਦੁਬਾਰੇ ਬੁਣਾਂਗੇ ਜੀ। ਫਿਰ ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ, ਇੱਕ, ਦੋ। ਇੱਕ ਕੁੰਡਾ ਬੁਣਾਂਗੇ ਜੀ ਸਿੱਧਾ। ਹੁਣ ਆ ਗਏ ਜੀ ਆਪਾਂ ਪੁੱਠੀ ਸਿਲਾਈ ਤੇ। ਇਹ ਕੁੰਡਾ ਆਪਾਂ ਉਤਾਰ ਲਾਂਗੇ ਜੀ। ਇਹ ਦੋ ਕੁੰਡੇ ਆਪਾਂ ਬੁਣਾਂਗੇ ਜੀ ਸਿੱਧੇ, ਇੱਕ, ਦੋ। ਹੁਣ ਆਪਾਂ ਧਾਗਾ ਅੱਗੇ ਕਰ ਲਾਂਗੇ ਜੀ, ਆਹ ਵਾਲਾ ਕੁੰਡਾ ਉਤਾਰ ਲਾਂਗੇ ਜੀ। ਹੁਣ ਆਹ ਦੋ ਕੁੰਡਿਆਂ ਨੂੰ ਆਪਾਂ ਇਕੱਠੇ ਬੁਣਾਂਗੇ ਜੀ। ਹੁਣ ਇਹਨਾਂ 'ਚੋਂ ਇੱਕ ਕੁੰਡਾ ਆਪਾਂ ਉਤਾਰਾਂਗੇ ਜੀ, ਇੱਕ ਕੁੰਡੇ ਨੂੰ ਆਪਾਂ ਦੁਬਾਰੇ ਬੁਣਾਂਗੇ ਜੀ। ਫਿਰ ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ, ਇੱਕ, ਦੋ। ਫਿਰ ਧਾਗਾ ਅੱਗੇ ਕਰਕੇ ਜੀ ਇੱਕ ਕੁੰਡਾ ਉਤਾਰ ਲਾਂਗੇ ਜੀ। ਆਹ ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬੁਣਾਂਗੇ ਜੀ। ਹੁਣ ਆਪਾਂ ਇੱਕ ਕੁੰਡਾ ਇਹਨਾਂ 'ਚੋਂ ਉਤਾਰ ਦਾਂਗੇ ਜੀ, ਇੱਕ ਕੁੰਡੇ ਨੂੰ ਆਪਾਂ ਦੁਬਾਰੇ ਬੁਣਾਂਗੇ ਜੀ। ਫਿਰ ਧਾਗਾ ਪਿੱਛੇ ਕਰਕੇ ਦੋ ਕੁੰਡੇ ਬੁਣਾਂਗੇ ਸਿੱਧੇ, ਇੱਕ, ਦੋ। ਧਾਗਾ ਅੱਗੇ ਕਰਕੇ ਜੀ ਇੱਕ ਕੁੰਡਾ ਆਪਾਂ ਉਤਾਰ ਲਾਂਗੇ ਜੀ। ਆਹ ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾਵਾਂਗੇ ਜੀ। ਹੁਣ ਇੱਕ ਕੁੰਡਾ ਆਪਾਂ ਇਹਨਾਂ 'ਚੋਂ ਉਤਾਰ ਦਾਂਗੇ ਜੀ, ਇੱਕ ਕੁੰਡੇ ਨੂੰ ਦੁਬਾਰੇ ਬੁਣਾਂਗੇ ਜੀ। ਦੋ ਕੁੰਡੇ ਬੁਣਾਂਗੇ ਜੀ ਸਿੱਧੇ, ਇੱਕ, ਦੋ। ਇੱਕ ਕੁੰਡਾ ਉਲਟਾ ਜੀ। ਇਹ ਦੋ ਸਲਾਈਆਂ ਦਾ ਡਿਜਾਇਨ ਹੈ ਜੀ। ਹੁਣ ਫੇਰ ਦੁਬਾਰੇ ਰਿਪੀਟ ਹੋਊਗਾ ਡਿਜਾਇਨ ਜੀ। ਇੱਕ ਕੁੰਡਾ ਆਪਾਂ ਉਤਾਰ ਲਓ ਜੀ। ਇਹ ਦੋ ਕੁੰਡੇ ਆਪਣੇ ਪੁੱਠੇ ਬੁਣੇ ਜਾਣਗੇ ਜੀ, ਇੱਕ, ਦੋ। ਹੁਣ ਧਾਗਾ ਪਿੱਛੇ ਕਰਾਂਗੇ ਜੀ, ਇਹ ਵਾਲਾ ਕੁੰਡਾ ਉਤਾਰ ਲਾਂਗੇ ਜੀ। ਇਹ ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਕਰਾਂਗੇ ਜੀ, ਦੋਨਾਂ ਨੂੰ ਇਕੱਠੇ ਬੁਣਾਂਗੇ ਜੀ। ਹੁਣ ਇਹਨਾਂ 'ਚੋਂ ਇੱਕ ਕੁੰਡਾ ਉਤਾਰਾਂਗੇ ਜੀ, ਇਹ ਵਾਲਾ ਕੁੰਡਾ ਦੁਬਾਰੇ ਬੁਣਾਂਗੇ ਜੀ।
ਫਿਰ ਦੋ ਕੁੰਡੇ ਉਲਟੇ ਬੁਣਾਂਗੇ ਜੀ, ਇੱਕ, ਦੋ। ਫਿਰ ਆਪਾਂ ਪਿੱਛੇ ਧਾਗਾ ਕਰਕੇ ਇਹ ਵਾਲਾ ਕੁੰਡਾ ਉਤਾਰਾਂਗੇ ਜੀ। ਇਹ ਕੁੰਡਿਆਂ ਨੂੰ ਇਕੱਠੇ ਬੁਣਾਂਗੇ ਜੀ। ਹੁਣ ਇੱਕ ਕੁੰਡਾ ਇਹ 'ਚੋਂ ਉਤਾਰ ਦਾਂਗੇ ਜੀ, ਇੱਕ ਕੁੰਡਾ ਦੁਬਾਰੇ ਬੁਣਾਂਗੇ ਜੀ। ਫਿਰ ਆਪਾਂ ਦੋ ਕੁੰਡੇ ਪੁੱਠੇ ਬੁਣਾਂਗੇ ਜੀ, ਇੱਕ, ਦੋ। ਫਿਰ ਆਪਾਂ ਇੱਕ ਕੁੰਡਾ ਉਤਾਰਾਂਗੇ ਜੀ। ਇਹ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਹੁਣ ਇੱਕ ਕੁੰਡਾ ਉਤਾਰ ਦਾਂਗੇ ਜੀ, ਇੱਕ ਕੁੰਡੇ ਨੂੰ ਦੁਬਾਰੇ ਬੁਣਾਂਗੇ ਜੀ। ਫਿਰ ਦੋ ਕੁੰਡੇ ਪੁੱਠੇ ਬੁਣਾਂਗੇ ਜੀ, ਇੱਕ ਕੁੰਡਾ ਸਿੱਧਾ ਜੀ। ਬਹੁਤ ਹੀ ਸੌਖਾ ਜਿਹਾ ਡਿਜਾਇਨ ਹੈ ਜੀ, ਜਲਦੀ ਜਲਦੀ ਬਣਨ ਵਾਲਾ ਜੀ। ਇਹ ਕੁੰਡਾ ਉਤਾਰ ਲਿਆ ਜੀ। ਇਹ ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਫਿਰ ਧਾਗਾ ਅੱਗੇ ਕਰਕੇ ਇਹ ਕੁੰਡਾ ਉਤਾਰ ਲਓ ਜੀ। ਇਹ ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾਵਾਂਗੇ ਜੀ। ਫਿਰ ਇੱਕ ਕੁੰਡਾ ਉਤਾਰ ਦਾਂਗੇ ਜੀ, ਇੱਕ ਕੁੰਡੇ ਨੂੰ ਆਪਾਂ ਦੁਬਾਰੇ ਬੁਣਾਂਗੇ ਜੀ। ਫਿਰ ਦੋ ਕੁੰਡੇ ਸਿੱਧੇ ਬੁਣਾਂਗੇ ਜੀ, ਇੱਕ, ਦੋ। ਫਿਰ ਆਪਾਂ ਧਾਗਾ ਇੱਧਰ ਕਰਕੇ ਇਹ ਵਾਲਾ ਕੁੰਡਾ ਉਤਾਰਾਂਗੇ ਜੀ। ਇਹ ਦੋ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ ਜੀ। ਫਿਰ ਇੱਕ ਕੁੰਡਾ ਉਤਾਰ ਦਾਂਗੇ ਜੀ, ਇੱਕ ਕੁੰਡਾ ਰੱਖਾਂਗੇ ਆਪਾਂ, ਇਹਨੂੰ ਦੁਬਾਰੇ ਬੁਣਾਂਗੇ। ਦੋ ਕੁੰਡੇ ਬੁਣਾਂਗੇ ਜੀ ਸਿੱਧੇ, ਇੱਕ, ਦੋ। ਫਿਰ ਆਪਾਂ ਦੋ ਇਹ ਵਾਲਾ ਕੁੰਡਾ ਉਤਾਰਾਂਗੇ ਜੀ। ਇਹ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਫਿਰ ਇੱਕ ਕੁੰਡਾ ਆਪਾਂ ਉਤਾਰ ਦਾਂਗੇ ਜੀ, ਇੱਕ ਕੁੰਡੇ ਨੂੰ ਦੁਬਾਰੇ ਬੁਣਾਂਗੇ ਜੀ। ਹੁਣ ਦੋ ਕੁੰਡੇ ਸਿੱਧੇ ਬੁਣਾਂਗੇ ਜੀ, ਇੱਕ, ਦੋ। ਇੱਕ ਕੁੰਡਾ ਬੁਣਾਂਗੇ ਜੀ ਪੁੱਠਾ। ਬਹੁਤ ਹੀ ਸੌਖਾ ਜਿਹਾ ਡਿਜਾਇਨ ਹੈ ਜੀ। ਦੇਖੋ ਜੀ, ਇਸ ਕਲਰ 'ਚ ਦੇਖੋ ਜ਼ਿਆਦਾ, ਦੇਖੋ ਜੀ, ਇੱਦਾਂ ਦਾ ਬਣੂਗਾ ਜੀ। ਬਹੁਤ ਸੋਹਣਾ ਲੱਗਦਾ ਜੀ ਬਣ ਕੇ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ।